ਸਿੱਖਾਂ ਦੀ ਆਵਾਜ਼ Satluj T V ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ ਕਮਲਜੀਤ ਕੌਰ, ਲੈ ਕੇ ਹਾਜ਼ਰ ਹਾਂ ਖਾਸ ਪੇਸ਼ਕਸ਼। ਅੱਜ ਦੀ ਇਸ ਖਾਸ ਪੇਸ਼ਕਸ਼ ਦੇ ਵਿੱਚ ਅਸੀਂ ਗੱਲ ਕਰਾਂਗੇ ਪੰਜਾਬੀ ਭਾਸ਼ਾ ਦੇ ਬਾਰੇ। ਪੰਜਾਬ ਇੱਕ ਅਜਿਹਾ ਸੂਬਾ ਹੈ ਜਿੱਥੇ ਬਹੁ ਗਿਣਤੀ ਪੰਜਾਬੀ ਰਹਿੰਦੇ ਨੇ ਤੇ ਇਸੇ ਸੂਬੇ ਦੇ ਵਿੱਚ ਵੀ ਪੰਜਾਬੀ ਭਾਸ਼ਾ ਨੂੰ ਲੈ ਕੇ ਕਈ ਤਰ੍ਹਾਂ ਦੀ ਲੜਾਈ ਲੜਨੀ ਪੈ ਰਹੀ ਹੈ, ਭਾਵੇਂ ਉਹ ਸੀ ਬੀ ਐਸ ਈ ਸਕੂਲਾਂ 'ਚ ਪੰਜਾਬੀ ਪੜ੍ਹਾਉਣਾ ਹੋਵੇ, ਸਰਕਾਰੀ ਦਫ਼ਤਰਾਂ ਦੇ ਵਿੱਚ ਪੰਜਾਬੀ ਲਾਗੂ ਕਰਾਉਣਾ ਹੋਵੇ ਜਾਂ ਫਿਰ ਹੋਰ ਬਹੁਤ ਸਾਰੇ ਮੁੱਦੇ। ਆਖਿਰਕਾਰ ਕਿਉਂ ਮਾਂ ਬੋਲੀ ਪੰਜਾਬੀ ਦੇ ਨਾਲ ਵਿਤਕਰਾ ਹੁੰਦਾ ਹੈ? ਕਿਉਂ ਪੰਜਾਬੀ ਭਾਸ਼ਾ ਨੂੰ ਲਾਗੂ ਕਰਾਉਣ ਦੇ ਲਈ ਜਾਂ ਪੰਜਾਬੀ ਭਾਸ਼ਾ ਨੂੰ ਬਣਦਾ ਮਾਣ ਸਤਿਕਾਰ ਦਿਵਾਉਣ ਦੇ ਲਈ ਜਦੋਜਹਿਦ ਕਰਨੀ ਪੈ ਰਹੀ ਹੈ? ਅੱਜ ਅਸੀਂ ਇਸ ਮੁੱਦੇ ਤੇ ਗੱਲਬਾਤ ਕਰਾਂਗੇ। ਸਾਡੇ ਨਾਲ ਖਾਸ ਮਹਿਮਾਨ ਨੇ ਡਾਕਟਰ ਸੇਵਕ ਸਿੰਘ ਸਰ, ਬਹੁਤ ਬਹੁਤ ਸਵਾਗਤ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਤੁਹਾਡਾ।
ਪੰਜਾਬੀ ਭਾਸ਼ਾ ਜਿਹਨੂੰ ਸਾਡੀ ਮਾਂ ਬੋਲੀ ਕਿਹਾ ਜਾਂਦਾ, ਅਸੀਂ ਪੰਜਾਬ ਦੇ ਵਾਸੀ ਹਾਂ ਤੇ ਅਸੀਂ ਜਦੋਂ ਮਾਂ ਦੀ ਕੁੱਖ ਤੋਂ ਜਨਮ ਲੈਂਦੇ ਹਾਂ ਤਾਂ ਸਭ ਤੋਂ ਪਹਿਲਾਂ ਪੰਜਾਬੀ ਬੋਲਣਾ ਸਿੱਖਦੇ ਹਾਂ, ਪਰ ਕਿਉਂ ਸਾਡੇ ਆਪਣੇ ਹੀ ਸੂਬੇ ਦੇ ਵਿੱਚ ਸਾਨੂੰ ਪੰਜਾਬੀ ਭਾਸ਼ਾ ਨੂੰ ਵਿਤਕਰੇ ਦਾ ਸ਼ਿਕਾਰ ਹੋਣਾ ਪੈ ਰਿਹਾ ਹੈ?
ਦੇਖੋ, ਪਹਿਲੀ ਜੋ ਮੈਨੂੰ ਸਮਝ ਪੈਂਦਾ
ਹੂੰ
ਕਿ ਸਾਡੇ ਸਾਂਝੇ ਰੂਪ 'ਚ ਪੰਜਾਬੀਆਂ ਦੇ ਮਨ 'ਚ ਬੋਲੀ ਦਾ ਖਿਆਲ ਕਿਹੋ ਜਿਹਾ ਵੀ ਉਹ ਕੀ ਹੈ ਇਹ,
ਹੂੰ ਹੂੰ
ਇਸ ਗੱਲ ਦਾ ਫਰਕ ਬਹੁਤ ਪੈਂਦਾ। ਮਿਸਾਲ ਵਜੋਂ ਜਦੋਂ ਅੰਗਰੇਜ਼ ਗਏ ਤਾਂ ਉਹ ਦੋ ਸੱਭਿਆਚਾਰਾਂ ਨੂੰ ਵੰਡ ਕੇ ਗਏ, ਇੱਕ ਬੰਗਾਲ ਨੂੰ, ਇੱਕ ਪੰਜਾਬ ਨੂੰ।
ਹੂੰ
ਅੱਜ ਦੁਨੀਆ 'ਚ ਮਾਂ ਬੋਲੀ ਜਿਹੜਾ ਦਿਹਾੜਾ ਹੈ ਉਹ ਬੰਗਾਲੀਆਂ ਦੀ ਯਾਦ 'ਚ ਹੈ।
ਹੂੰ
ਮਰੇ ਤਾਂ ਸਾਡੇ ਬਜ਼ੁਰਗ ਵੀ,
ਹੂੰ
ਪਰ ਸਾਡਿਆਂ ਦੀ ਯਾਦ 'ਚ ਕੁਛ ਵੀ ਨਹੀਂ ਹੈ। ਅਤੇ ਇੱਥੋਂ ਜੋ ਤੁਸੀਂ ਪਹਿਲਾਂ ਕਿਹਾ ਕਿ ਉਹ ਦੋਨਾਂ ਟੁਕੜਿਆਂ 'ਚ ਪੰਜਾਬ ਦਿਆਂ 'ਚ ਪੰਜਾਬੀ ਸਿੱਖਿਆ ਦਾ ਮਤਲਬ ਆਧਾਰ ਨਹੀਂ ਹੈਗੀ, ਨਹੀਂ, ਤਾਂ ਉਹਦੇ 'ਚ ਪਹਿਲਾ ਹੀ ਹੈ ਕਿ ਸਾਡੇ ਮਨ 'ਚ ਬੋਲੀ ਦਾ ਮਹੱਤਵ ਕਿੰਨਾ ਹੈ। ਜੇ ਤਾਂ ਬੋਲੀ ਸਾਧਨ ਹੈ, ਠੀਕ, ਤਾਂ ਸਾਧਨ ਬਦਲੇ ਜਾਂਦੇ ਨੇ, ਠੀਕ, ਕਿਉਂਕਿ ਸਾਡੇ ਬਹੁਤੇ ਬੰਦੇ ਜਿਹੜੇ ਜਿਹਨੂੰ ਅਸੀਂ ਅਧਿਆਪਕ ਜਾਂ ਵਿਦਵਾਨ ਕਹਿੰਦੇ ਹਾਂ ਜਾਂ ਸਿਆਣੇ ਕਹਿੰਦੇ ਹਾਂ, ਉਹ ਇਹ ਗੱਲ ਬਹੁਤ ਪ੍ਰਚਾਰਦੇ ਨੇ ਵੀ ਸਿੱਖਿਆ ਤਾਂ ਇੱਕ ਸਾਧਨ ਹੈ, ਬੋਲੀ ਇੱਕ ਸਾਧਨ ਹੈ, ਤੁਸੀਂ ਤਾਂ ਸੁਨੇਹਾ ਹੀ ਦੇਣਾ ਸਾ।
ਹੂੰ ਹੂੰ ਹੂੰ
ਉਹ ਫਿਰ ਜਿਹੜੀ ਇਹ ਖਿਆਲ ਹੈ, ਜਿਹੜਾ ਇਹ ਭਾਵਨਾ ਹੈ, ਇਹ ਸਾਡੀ ਅਜੋਕੀ ਹਾਲਤ ਦਾ ਹਿੱਸਾ ਹੈ ਕਿ ਜਦੋਂ ਅਸੀਂ ਉਹਨੂੰ ਇੱਕ ਸਾਧਨ ਮੰਨ ਲਿਆ ਅਤੇ ਸਾਧਨ ਬੰਦਾ ਲੋੜ ਮੁਤਾਬਕ ਜਾਂ ਹੈਸੀਅਤ ਮੁਤਾਬਕ ਬਦਲ ਲੈਂਦਾ। ਪਹਿਲਾ ਨੁਕਤਾ ਮੇਰੇ ਹਿਸਾਬ ਨਾਲ ਇਹਦੇ 'ਚ ਇਹ ਹੈ। ਦੂਸਰਾ ਕਿ ਜਿਹੜਾ ਪੰਜਾਬ ਦਾ ਇਤਿਹਾਸਕ ਜਾਂ ਭੂਗੋਲਿਕ ਦੀ ਹਸਤੀ ਹੈ ਇਹਦੀ, ਉਹਦਾ ਵੀ ਇੱਕ ਇਸ ਗੱਲ 'ਚ ਬਹੁਤ ਵੱਡਾ ਹਿੱਸਾ ਹੈ।
ਹੂੰ
ਜਿੱਦਾਂ ਅਸੀਂ ਪੜ੍ਹਦੇ ਹਾਂ ਵੀ ਹਮਲਾਵਰ ਆਉਂਦੇ ਰਹੇ, ਤਾਂ ਕਿਉਂ ਆਉਂਦੇ ਰਹੇ?
ਹੂੰ
ਵੱਡਾ ਹਿੱਸਾ ਹੀ ਲੁੱਟਣ ਵਾਸਤੇ ਆਉਂਦੇ ਸੀ, ਇੱਦਾਂ ਉੱਦਾਂ।
ਤਾਂ ਸਦੀਆਂ ਪਹਿਲਾਂ ਵਾਲੀ ਗੱਲ ਨੂੰ ਅੱਜ ਵਾਲੇ ਹਿਸਾਬ ਨਾਲ ਕਹਿਣਾ ਗਲਤ ਹੈ। ਅਸਲ 'ਚ ਬੰਦਿਆਂ ਨੂੰ ਹੁੰਦਾ ਕਿ ਉਹਨਾਂ ਨੂੰ ਧਰਤੀ 'ਤੇ ਕਬਜ਼ਾ ਹੋਵੇ ਜਿੱਥੇ ਅੰਨ ਪਾਣੀ ਪੈਦਾ ਹੁੰਦਾ। ਵਿੱਚ ਦੀ ਇਹ ਗੱਲ ਵਿਸਰ ਗਈ ਸੀ, ਪਰ ਹੁਣ ਫਿਰ ਇਹ ਪਿਛਲੇ ਚਾਲੀ ਪੰਜਾਹ ਸਾਲਾਂ ਤੋਂ ਇਹ ਗੱਲ ਸਮਝ ਆਉਣ ਲੱਗ ਗਈ।
ਹੂੰ।
ਅਤੇ ਇਹ ਜਿਹੜੀ ਇਹ ਦੁਨੀਆ ਦੇ ਵਿੱਚ ਦੌੜ ਹੈ ਕਿ ਜਿੱਥੇ ਅੰਨ ਪਾਣੀ ਪੈਦਾ ਹੁੰਦਾ ਉਹ ਧਰਤੀ ਦਾ ਕਬਜ਼ਾ, ਤਾਂ ਧਰਤੀ 'ਤੇ ਕਬਜ਼ਾ ਰੱਖਣ ਲਈ, ਤੋੜਨ ਲਈ ਫੌਜਾਂ ਐਡਾ ਵੱਡਾ ਸਾਧਨ ਨਹੀਂ ਹੁੰਦੀਆਂ ਜਿੱਡਾ ਵੱਡਾ ਸਾਧਨ ਬੋਲੀ ਹੁੰਦੀ ਹੈ, ਜਿੱਡਾ ਵੱਡਾ ਜਿਹੜਾ ਆਧਾਰ ਬੋਲੀ 'ਚ ਪਿਆ ਹੁੰਦਾ।
ਹੂੰ।
ਤਾਂ ਇਹ ਜਿਹੜਾ ਤਰੀਕਾ ਹੈ, ਇਹ ਜਿਹੜਾ ਕਾਰਨ ਹੈ, ਇਹ ਵੀ ਪੰਜਾਬੀ ਬੋਲੀ ਦੀ ਅਜੋਕੀ ਹਾਲਤ ਵਿੱਚ ਦੋਨੇ ਪਾਸੇ ਜੁੜਿਆ ਹੋਇਆ ਹੈ। ਇਹ ਤੋਂ ਵੀ ਅਗਲਾ ਜਿਹੜਾ ਵੀ ਜਿੱਦਾਂ ਪੰਜਾਬੀ ਹੈ ਜਿਹੜੀ, ਉਹਦਾ ਸੰਬੰਧ ਇਤਿਹਾਸ ਵਜੋਂ, ਧਰਮ ਵਜੋਂ ਸਿੱਖਾਂ ਨਾਲ ਜੁੜ ਗਿਆ।
ਹੂੰ।
ਅਤੇ ਜੋ ਕੁਝ ਸਿੱਖ ਮਤਲਬ ਜਿਹੜੀ ਵਿਚਾਰ 'ਚ ਗੁਰੂ ਦੇ ਸੁਨੇਹੇ ਦੇ ਵਿੱਚ ਜਿਹੜਾ ਪਿਆ ਹੈ ਨਾ, ਉਹਦਾ ਵੀ ਦੁਨੀਆ 'ਚ ਜਿਹੜੇ ਹੋਰ ਪ੍ਰਬੰਧ ਨੇ, ਧਰਮ ਦੇ ਤੌਰ 'ਤੇ, ਰਾਜਨੀਤੀ ਦੇ ਤੌਰ 'ਤੇ, ਵਪਾਰ ਦੇ ਤੌਰ 'ਤੇ, ਉਹਨਾਂ ਨਾਲ ਇੱਕ ਟਕਰਾਅ ਹੈ ਜਾਂ ਉਹਨਾਂ ਨਾਲ ਇੱਕ ਵੱਖਰਾਪਣ ਹੈ ਜਿਹੜਾ, ਤਾਂ ਉਹ ਵੀ ਇਹਦੇ ਵਿੱਚ ਇੱਕ ਆਧਾਰ ਹੈ ਕਿ ਕਈਆਂ ਨੇ ਰੋਕਣਾ ਅਸਲ 'ਚ ਸਿੱਖੀ ਨੂੰ ਹੈ, ਤਾਂ ਉਹਨਾਂ ਨੂੰ ਪੰਜਾਬੀ ਇੱਕ ਮੋਰਚਾ ਲੱਭ ਗਈ ਸਿੱਖੀ ਨੂੰ ਰੋਕਣ ਵਾਸਤੇ।
ਹੂੰ। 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 ਕਿ ਪੰਜਾਬੀ ਤੇ ਅਟੈਕ ਕਰੋ,
ਹਾਂ, ਤਾਂ ਉਹ ਜਿਹੜਾ ਉਹਦਾ ਜਿਹੜਾ ਸਿੱਧਾ ਹਾਂ ਉਹ ਉਹਦਾ ਅਸਰ ਪਏਗਾ।
ਸਿੱਖਾਂ ਤੇ ਆਟੋਮੈਟਿਕਲੀ ਹੋ ਜਾਏਗਾ। ਹੂੰ।
ਅਤੇ ਇਸ ਕਰਕੇ ਤੁਸੀਂ ਦੇਖਿਆ ਹੋਣਾ ਕਿ ਅਕਸਰ ਲੋਕੀ ਸਵਾਲ ਕਰਦੇ ਆ ਕਿ ਸਿੱਖਾਂ ਨੇ ਪੰਜਾਬੀ ਨੂੰ ਧਰਮ ਨਾਲ ਜੋੜ ਲਿਆ।
ਹੂੰ।
ਹਾਲਾਂਕਿ ਤੁਸੀਂ ਜੇ ਉਲਟੇ ਰੂਪ ਦੇਖੋ ਤਾਂ ਦੁਨੀਆ 'ਚ ਕੋਈ ਵੀ ਧਰਮ ਐਸਾ ਨਹੀਂ ਹੈ ਜਿਹੜਾ ਕਿਸੇ ਇੱਕ ਬੋਲੀ ਨਾਲ ਜੁੜਿਆ ਹੋਇਆ ਨਹੀਂ ਹੈ।
ਹੂੰ।
ਇਸ ਤੋਂ ਵੀ ਅਗਲਾ, ਦੁਨੀਆ 'ਚ ਮਨੁੱਖ ਕੋਲੇ ਕੋਈ ਵੀ ਵਿਚਾਰ ਐਸਾ ਨਹੀਂ ਹੈ ਜਿਹੜਾ ਕਿਸੇ ਖਾਸ ਬੋਲੀ ਦੀ ਪੈਦਾਵਾਰ ਨਹੀਂ ਹੈ ਅਤੇ ਉਹਦੇ 'ਚ ਉਹਦੀ ਇੱਜ਼ਤ ਨਹੀਂ ਹੈ।
ਹੂੰ।
ਠੀਕ, ਮੰਨ ਲਓ ਜਿਹੜੇ ਪੰਜਾਬੀ 'ਚ ਖੋਜ ਪੜ੍ਹਾਉਂਦੇ ਆ ਜਦੋਂ ਇੱਥੇ, ਤਾਂ ਜਿਹੜਾ ਮਰਜ਼ੀ ਵਿਸ਼ੇ ਦੀ ਬੰਦਾ ਖੋਜ ਕਰੇ, ਜਿਹੜਾ ਉਹਦਾ ਸ਼ਬਦ ਹੋਊਗਾ ਉਹ ਪਹਿਲਾਂ ਲਿਖਾਉਣਗੇ ਵੀ ਇਹ ਯੂਨਾਨੀ ਭਾਸ਼ਾ ਦਾ ਸ਼ਬਦ ਹੈ, ਇਹ ਲੈਟਨ ਭਾਸ਼ਾ ਦਾ ਸ਼ਬਦ ਹੈ, ਹੈ ਨਾ, ਇਹ ਸੰਸਕ੍ਰਿਤ ਦਾ ਸ਼ਬਦ ਹੈ।
ਹੂੰ। ਹੂੰ।
ਮਤਲਬ ਵੀ ਗਿਆਨ ਨੂੰ ਵੀ, ਵਿਚਾਰ ਨੂੰ ਵੀ, ਤਾਂ ਸਾਰੀਆਂ ਮਨੁੱਖ ਦੀਆਂ ਜਿੰਨੀਆਂ ਵੀ ਸੰਭਾਵਨਾਵਾਂ ਨੇ, ਜਿੰਨੇ ਵੀ ਰਾਹ ਨੇ, ਹਰ ਇੱਕ ਨਾਲ ਬੋਲੀ ਦੀ ਮਾਨਤਾ ਜੁੜੀ ਹੋਈ ਹੈ ਅਤੇ ਉਹਦੀ ਪਵਿੱਤਰਤਾ ਜੁੜੀ ਹੋਈ ਹੈ।
ਹੂੰ।
ਇਸ ਕਰਕੇ ਵੀ ਇਹ ਐਵੇਂ ਸਵਾਲ ਕਈ ਵਾਰੀ ਸਿੱਖਾਂ ਨੇ ਜੋੜ ਲਈ ਕਿਤੇ ਨਾ, ਸਿੱਖਾਂ ਤੋਂ ਪਹਿਲਾਂ ਜਿਹੜੇ ਸਵਾਲ ਕਰਦੇ ਉਹਨਾਂ ਨੇ ਜੋੜੀ ਹੋਈ ਭਾਈ, ਠੀਕ ਹੈ।
ਹੂੰ। ਹੂੰ।
ਅਤੇ ਲੋਕਾਂ ਨੂੰ ਤਾਂ ਲੋਕਾਂ ਨੇ ਸੰਸਕ੍ਰਿਤ ਪੜ੍ਹਨ ਨਹੀਂ ਦਿੱਤੀ, ਧਰਮ ਨਾਲ ਇੰਨੀ ਜੋੜ ਲਈ ਕਿ ਇਹਨੂੰ ਹੋਰ ਪੜ੍ਹੇ ਨਾ ਕੋਈ।
ਹੂੰ। ਹੂੰ।
ਠੀਕ ਹੈ ਨਾ? ਹਾਂ, ਇਸ ਕਰਕੇ ਜਿਹੜਾ ਮੈਨੂੰ ਲੱਗਦਾ ਵੀ ਇਹ ਅਸੀਂ ਇਹਨੂੰ ਪਿੱਛੇ ਨੂੰ ਕਿੰਨਾ ਜਾ ਕੇ ਸਮਝਦੇ ਹਾਂ ਮਸਲੇ ਨੂੰ, ਅੱਜ ਦੀ ਹਾਲਾਤ 'ਚ ਇਹ ਗੱਲ ਤਾਂ ਹੀ ਪੂਰੀ ਸਮਝ ਆਉਂਦੀ ਹੈ।
ਹੂੰ ਯੂਐਨ ਵੀ ਇਹ ਗੱਲ ਕਹਿੰਦਾ ਹੈ ਕਿ ਅ, ਅਲੋਪ ਹੋਣ ਵਾਲੀਆਂ ਬੋਲੀਆਂ ਦੇ ਵਿੱਚੋਂ ਦੋ ਹਜ਼ਾਰ ਪੰਤਾਲੀ ਤੱਕ ਜਿਹੜੀਆਂ ਬੋਲੀਆਂ ਅਲੋਪ ਹੋ ਜਾਣਗੀਆਂ, ਉਹਨਾਂ ਦੇ ਵਿੱਚੋਂ ਪੰਜਾਬੀ ਭਾਸ਼ਾ ਵੀ ਇੱਕ ਹੈ। ਯੂਐਨ ਵੀ ਇਸ ਚੀਜ਼ ਦੀ ਚਿੰਤਾ ਜ਼ਾਹਿਰ ਕਰ ਚੁੱਕਾ ਹੈ।
ਦੇਖੋ, ਹੋ ਸਕਦਾ ਕਿਤੇ ਲਿਖਿਆ ਹੋਵੇ, ਮੈਨੂੰ ਨਹੀਂ ਅੱਜ ਤੱਕ ਇਹ ਗੱਲ ਪੜ੍ਹੀ ਮੈਂ।
ਹੂੰ
ਹਾਂ, ਉੱਦਾਂ ਇਹ ਗੱਲ ਹੈ ਕਿ ਕਿਸੇ ਬੋਲੀ ਦਾ ਲੋਕਾਂ 'ਚ ਜਿਹੜਾ ਵਰਤੇ ਜਾਣ ਦਾ, ਉਹਨੂੰ ਸਮਝੇ ਜਾਣ ਦਾ ਵਰਤਾਰਾ ਹੈ, ਉਹ ਕਿਵੇਂ ਜਿਹੀ ਹੈ।
ਹੂੰ। ਹੂੰ
ਉਹ ਦੁਨੀਆ ਦੀ ਪੱਧਰ 'ਤੇ ਲੋਕਾਂ ਨੇ ਬਣਾ ਲਿਆ ਵੀ ਉਹ ਕਾਰੋਬਾਰ 'ਚ ਕਿੰਨੀ ਵਰਤੀ ਜਾਂਦੀ ਹੈ, ਆਮ ਗੱਲਬਾਤ 'ਚ ਕਿੰਨੀ ਵਰਤੀ ਦੀ ਹੈ, ਘਰਾਂ 'ਚ ਕਿੰਨੀ ਵਰਤੀ ਦੀ ਹੈ, ਧਾਰਮਿਕ ਰੀਤੀ ਰਿਵਾਜ 'ਚ ਕਿੰਨੀ ਕੁ ਵਰਤੀ ਦੀ ਹੈ।
ਹੂੰ
ਕਿਉਂਕਿ ਦੁਨੀਆ ਜਿਹੜੀਆਂ ਬੋਲੀਆਂ ਦੀ ਥਾਂ ਘਟਦੀ ਜਾਂਦੀ ਹੈ, ਅਖੀਰ ਨੂੰ ਉਹ ਰੀਤੀ ਰਿਵਾਜ ਦੀ ਬੋਲੀ ਰਹਿ ਜਾਂਦੀ ਹੈ।
ਹੂੰ ਹੂੰ
ਜਿਵੇਂ ਸੰਸਕ੍ਰਿਤ ਦੇ ਮੰਤਰ ਪੜ੍ਹੇ ਜਾਂਦੇ ਨੇ, ਆਮ ਹੋਰ ਕਿਤੇ ਨਹੀਂ ਰਹੀ। ਉਹ ਠੀਕ ਹੈ ਵੀ ਬੰਦੇ ਜ਼ੋਰ ਲਾ ਰਹੇ ਨੇ ਵੀ ਉਹਨੂੰ ਫੈਲਾ ਰਹੇ ਨੇ, ਪਰ ਕੁੱਲ ਮਿਲਾ ਕੇ ਇੱਦਾਂ ਹੁੰਦੀ। ਪਰ ਇਹ ਜਿਹੜਾ ਸਾਡੇ ਸਮਝਣ ਦੀ ਗੱਲ ਉਹ ਇੰਨੀ ਹੈ ਕਿ ਇਹ ਕਿਹੜੇ ਆਮ ਬੰਦੇ ਮੰਨੇ ਹੋਏ ਮਾਪਦੰਡ ਨੇ, ਠੀਕ।
ਹੂੰ
ਪਰ ਜਦੋਂ ਅਸੀਂ ਅਸਲ 'ਚ ਵੇਖਦੇ ਹਾਂ ਤਾਂ ਕਿਸੇ ਬੋਲੀ ਦਾ ਫੈਲਾਅ ਜਾਂ ਕਿਸੇ ਬੋਲੀ ਦਾ ਸੁੰਗੜਾਅ, ਉਹਦਾ ਨਾਸ਼ ਜਾਂ ਵਿਨਾਸ਼ ਹੈ ਜਿਹੜਾ, ਉਹ ਉਹਨਾਂ ਮਾਪਦੰਡਾਂ ਨਾਲੋਂ ਉਹਦੇ ਨਾਲ ਜੁੜੀ ਹੋਈ ਸੱਤਾ, ਉਹਦੇ ਨਾਲ ਜੁੜਿਆ ਹੋਇਆ ਗਿਆਨ ਪ੍ਰਬੰਧ ਉੱਥੋਂ ਜ਼ਿਆਦਾ ਤੈਅ ਹੁੰਦਾ।
ਹੂੰ ਹੂੰ
ਠੀਕ ਹੈ, ਕਿਉਂਕਿ ਮਨੁੱਖ ਨੇ ਆਪਣਾ ਕੋਈ ਨਾ ਕੋਈ ਢਾਂਚਾ ਬਣਾ ਕੇ ਰੱਖਣਾ,
ਹੂੰ।
ਤਾਂ ਜਿਹੜਾ ਢਾਂਚਾ ਜਿਹੜੀ ਬੋਲੀ ਨਾਲ ਖੜ੍ਹਾ ਹੁੰਦਾ, ਉਹੀ ਉਹੀ ਬੋਲੀਆਂ ਬਚਦੀਆਂ ਨੇ, ਗਾਹਾਂ ਨੂੰ ਉਹ ਬਚਣੀਆਂ ਨੇ ਆਉਂਦੀਆਂ।
ਹੂੰ
ਠੀਕ, ਹੁਣ ਠੀਕ ਹੈ, ਯੂਨਾਈਟਿਡ ਉਹ ਪੱਧਰ ਦੇ ਉੱਤੇ, ਯੂਐਨ ਦੀ ਪੱਧਰ 'ਤੇ ਇੱਕ ਇੱਦਾਂ ਦੇ ਉਹਨਾਂ ਨੇ ਬਣਾ ਲਿਆ, ਉਹਦੇ ਨਾਲ ਦੱਸੀ ਜਾਂਦੇ ਵੀ ਇੰਨੀਆਂ ਬੋਲੀਆਂ ਮਰ ਜਾਣਗੀਆਂ।
ਹੂੰ
ਤਾਂ ਅਸਲ ਮਸਲਾ ਇਹ ਹੈ ਕਿ ਇਹਦਾ ਮਤਲਬ ਵੀ ਜੋ ਹੁਣ ਦੁਨੀਆ ਦੇ ਰਾਜ ਪ੍ਰਬੰਧ ਚੱਲ ਰਹੇ ਨੇ, ਜਿਨ੍ਹਾਂ ਨੂੰ ਅਸੀਂ ਦੋ ਕੁ ਸੌ ਮੁਲਕਾਂ ਦਾ ਨਾਂ ਦਿੰਦੇ ਹਾਂ, ਇਹਨਾਂ ਢਾਂਚਿਆਂ ਦੀ ਵਜ੍ਹਾ ਨਾਲ ਕਈ ਹਜ਼ਾਰ ਬੋਲੀਆਂ ਮਰਨ ਵਾਲੀਆਂ ਨੇ।
ਹੂੰ ਹੂੰ
ਤਾਂ ਬਹੁਤ ਸਾਫ਼ ਸੁਨੇਹਾ ਹੈ
ਹੂੰ
ਕਿ ਇਹ ਜਿਹੜੇ ਢਾਂਚੇ ਨੇ ਰਾਜਨੀਤਿਕ ਤੌਰ 'ਤੇ, ਇਹ ਉਹਨਾਂ ਬੋਲੀਆਂ ਦੇ ਵਿਨਾਸ਼ ਦਾ ਆਧਾਰ ਹਨ।
ਹੂੰ ਹੂੰ
ਸਿੱਧੀ ਗੱਲ ਤਾਂ ਇਹੀ ਸਮਝ ਪੈਂਦੀ ਹੈ ਨਾ ਵੀ ਜਦੋਂ ਕਹਿੰਦੇ ਨੇ ਆਉਣ ਵਾਲੇ ਪੰਜਾਹ ਸਾਲਾਂ ਤੱਕ ਇੰਨੇ ਹਜ਼ਾਰ ਬੋਲੀ ਮਰ ਜਾਊਗੀ,
ਹੂੰ ਹੂੰ
ਕਿਉਂ ਮਰ ਜਾਏਗੀ? ਕਿਉਂਕਿ ਉਹਨੇ ਸੱਭਿਆਚਾਰਾਂ ਨੂੰ, ਉਹਨੀਆਂ ਪਛਾਣਾਂ ਨੂੰ, ਉਹਨੇ ਲੋਕਾਂ ਨੂੰ ਬਰਾਬਰੀ ਦਾ ਹੱਕ ਨਹੀਂ ਮਿਲ ਰਿਹਾ,
ਹੂੰ
ਜਿਹੜਾ ਕਿ ਸਦੀਆਂ ਪਹਿਲਾਂ ਉਹਨਾਂ ਨੇ ਆਪਣਾ ਕਿਸੇ ਨੇ ਬਣਾਇਆ ਹੋਇਆ ਸੀ। ਜਿਹੜੇ ਅਸੀਂ ਅੱਜ ਢਾਂਚੇ ਖੜ੍ਹੇ ਕਰਤੇ ਕਿ ਇਹਨਾਂ ਢਾਂਚਿਆਂ ਨੇ ਉਹਨਾਂ ਦੀ ਹਸਤੀ ਨੂੰ ਸਵਾਲ ਪਾ ਦਿੱਤਾ।
ਹੂੰ ਹੂੰ ਤੁਸੀਂ ਢਾਂਚੇ ਦੀ ਗੱਲ ਕਰ ਰਹੇ ਹੋ ਤੇ ਬਹੁਤ ਸਾਰੇ ਬੱਚਿਆਂ ਦੇ C B S E school ਦੀਆਂ ਮੈਂ ਬੁੱਕਸ ਵੇਖੀਆਂ ਨੇ, ਜਿਸ ਦੇ ਉੱਪਰ ਜੇ ਪੰਜਾਬੀ ਦੇ ਕੁਛ ਵਰਡਸ ਦੇਖੀਏ, ਜਿਵੇਂ ਪੱਪਾ ਪੇੜ, ਜਦ ਕਿ ਦੱਦਾ ਦਰਖਤ ਹੁੰਦਾ। ਬਹੁਤ ਸਾਰੇ ਪੰਜਾਬੀ ਦੇ ਵਰਡਸ ਨਾਲ ਇੱਦਾਂ ਛੇੜਛਾੜ ਕੀਤੀ ਗਈ ਹੈ। ਬਹੁਤ ਸਾਰੇ ਬੱਚਿਆਂ ਨੂੰ ਅਸਲ ਮਤਲਬ ਪਤਾ ਹੀ ਨਹੀਂ ਕਿ ਰੁੱਖ ਹੁੰਦਾ ਜਾਂ ਦਰਖਤ ਹੁੰਦਾ। ਇਸ ਤਰ੍ਹਾਂ ਦੀ ਛੇੜਛਾੜ ਵੀ ਭਾਸ਼ਾ ਦੇ ਨਾਲ ਕੀਤੀ ਗਈ ਹੈ।
ਉਹ ਹੋਊਗੀ ਸਾਰੀ। ਆਪਾਂ ਕਹਿੰਦੇ ਉਦੋਂ ਪਿੱਛੇ ਗੱਲ ਜਾ ਕੇ, ਮਸਲਨ ਮੈਂ ਇਹ ਸੋਚ ਕੇ ਚੱਲਦਾ ਵੀ ਜੇ ਤੁਹਾਨੂੰ ਸੱਚੀ ਦੱਸਾਂ ਵੀ ਜਦੋਂ ਅੰਗਰੇਜ਼ ਇੱਥੇ ਆਏ ਉਦੋਂ ਤਾਂ ਬਹੁਤ ਲੋਕ ਇਹ ਗੱਲ ਨੂੰ ਸਮਝਦੇ ਨੇ, ਠੀਕ ਹੈ, ਵੀ ਉਹਨਾਂ ਨੇ ਆ ਕੇ ਕਿਵੇਂ ਮਿੱਥ ਕੇ ਗੁਰਮੁਖੀ ਲਿਪੀ ਨੂੰ, ਪੰਜਾਬੀ ਬੋਲੀ ਨੂੰ ਕਿਵੇਂ ਪਾਸੇ ਕਰਿਆ, ਠੀਕ ਹੈ।
ਹੂੰ ਹੂੰ ਹੂੰ
ਉਹ ਇਕੱਲਾ ਐਂ ਨਹੀਂ ਕਿ ਸਿਰਫ ਪੜ੍ਹਾਈ ਦੇ ਪੱਖ ਤੋਂ ਪਾਸੇ ਕਰਿਆ,
ਹੂੰ
ਉਹ ਸੀ ਕਿ ਆਉਣ ਵਾਲੇ ਸਮੇਂ 'ਚ, ਮਤਲਬ ਅੰਗਰੇਜ਼ਾਂ ਦੇ ਜਾਣ ਤੋਂ ਬਾਅਦ ਜਿਹੜਾ ਇੱਥੇ ਰਾਜ ਪ੍ਰਬੰਧ ਚੱਲੂ ਉਹ ਕਿਹੜੇ ਗਿਆਨ ਪ੍ਰਬੰਧ ਨਾਲ ਚੱਲੂ, ਕਿਹੜੀ ਲਿਪੀ 'ਚ, ਕਿਹੜੀ ਬੋਲੀ ਚੱਲੂ, ਇਹਦਾ ਸਵਾਲ ਉਹਨਾਂ ਦੇ ਸਾਹਮਣੇ ਸੀ ਸਾਡੇ ਇੱਥੇ ਆਉਣ ਤੋਂ ਪਹਿਲਾਂ।
ਹੂੰ
ਠੀਕ, ਵੀ ਕਲਕੱਤੇ 'ਚ ਉਹਨਾਂ ਨੇ ਜਿਹੜਾ ਉਹ ਰੌਲਾ ਸੀ ਉਦੋਂ ਵੀ ਜਦੋਂ ਪਹਿਲਾ ਸਕੂਲ ਖੋਲ੍ਹਣ ਲੱਗੇ ਤਾਂ ਕਿਹੜੀ ਲਿਪੀ 'ਚ, ਕਿਹੜੀ ਬੋਲੀ 'ਚ ਪੜ੍ਹਾਇਆ ਜਾਵੇ, ਉਹ ਉੱਥੋਂ ਰਾਜੇ ਰਣਜੀਤ ਸਿੰਘ ਦੇ ਰਾਜੇ ਬਣਨ ਤੋਂ ਵੀ ਪਹਿਲਾਂ ਉੱਥੇ ਸਵਾਲ ਪਿਆ ਸੀ ਉਹਨਾਂ ਕੋਲ।
ਹੂੰ ਹੂੰ
ਤੇ ਉਹਨਾਂ ਨੂੰ ਉਹ ਗੱਲ ਦਾ ਵੀ ਅੰਦਾਜ਼ਾ ਸੀ ਕਿ ਇੱਕ ਦਿਨ ਛੱਡ ਕੇ ਜਾਵਾਂਗੇ ਇਹ ਸਾਰੇ ਖਿੱਤੇ ਨੂੰ।
ਹੂੰ
ਤਾਂ ਉਹ ਤੈਅ ਕਰ ਰਹੇ ਸੀ ਕਿ ਸਾਡੇ ਜਾਣ ਤੋਂ ਬਾਅਦ ਇੱਥੇ ਕਿਹੜੀ ਬੋਲੀ ਨਾਲ, ਕਿਹੜੀ ਲਿਪੀ ਨਾਲ ਰਾਜ ਚੱਲੇ, ਕਿਉਂਕਿ ਉਸ ਗੱਲ ਨੇ ਦੁਨੀਆ ਦੇ ਭਵਿੱਖ 'ਤੇ ਅਸਰ ਪਾਉਣਾ ਸੀ ਇਸ ਪੂਰੇ ਖਿੱਤੇ ਨੇ।
ਹੂੰ ਹੂੰ
ਅੰਗਰੇਜ਼ਾਂ ਦੇ ਆਉਣ ਤੋਂ ਪਹਿਲਾਂ ਮੁਗਲਾਂ ਦਾ ਰਾਜ ਲਗਭਗ ਸਾਰੇ ਕਿਤੇ ਸੀ, ਤਾਂ ਉਹ ਜਾਣਦੇ ਸੀ ਕਿ ਉਹ ਮੁਗਲਾਂ ਨੂੰ ਰਾਜ ਦੇ ਕੇ ਨਹੀਂ ਜਾਣਗੇ ਤਾਂ ਕਿਹਨੂੰ ਦੇ ਕੇ ਜਾਣਗੇ।
ਹੂੰ ਹੂੰ ਹੂੰ
ਇੱਥੇ ਦਾਅਵੇਦਾਰ ਸੀਗੇ, ਮਰਾਠੇ ਸੀ, ਰਾਜਪੂਤ ਸੀ, ਸੱਤਾ ਦੇ ਹਿਸਾਬ ਨਾਲ, ਤਾਕਤ ਦੇ ਹਿਸਾਬ ਨਾਲ ਸਿੱਖ ਸਨ। ਤਾਂ ਜਦੋਂ ਲਿਪੀ ਬੋਲੀ ਦੀ ਗੱਲ ਸੀ ਤਾਂ ਬਾਕੀਆਂ ਕੋਲ ਜਿਹੜੀ ਲਿਪੀ ਸੀ ਉਹ ਇੱਕਸਾਰ ਪੈਂਦੀ ਸੀ, ਠੀਕ।
ਹੂੰ
ਸਿੱਖਾਂ ਕੋਲ ਜਾਂ ਪੰਜਾਬੀ ਕੋਲ ਜਿਹੜੀ ਲਿਪੀ ਸੀ ਇਹ ਅੱਡ ਪੈਂਦੀ ਸੀ।
ਹੂੰ ਪਰ ਭਾਸ਼ਾ ਦੇ ਆਧਾਰ 'ਤੇ ਕੁਝ ਯੂਨੀਵਰਸਿਟੀਆਂ ਵੀ ਬਣਾਈਆਂ ਗਈਆਂ ਕਿ ਭਾਸ਼ਾ ਨੂੰ ਸੰਭਾਲਿਆ ਜਾਵੇ। ਖਾਸ ਤੌਰ 'ਤੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੀ ਜੇ ਗੱਲ ਕਰੀਏ, ਭਾਸ਼ਾ ਦੇ ਆਧਾਰ 'ਤੇ ਉਹਦਾ ਨਾਮ ਰੱਖਿਆ ਗਿਆ ਤੇ ਭਾਸ਼ਾ ਨੂੰ ਸੰਭਾਲਣ ਦਾ ਟੀਚਾ ਵੀ ਮਿੱਥਿਆ ਗਿਆ ਕਿ ਪੰਜਾਬੀ ਨੂੰ ਸੰਭਾਲਿਆ ਜਾਏਗਾ। ਆਖਿਰਕਾਰ ਇਹੋ ਜਿਹੀਆਂ ਯੂਨੀਵਰਸਿਟੀਆਂ ਕਿਉਂ ਨਹੀਂ ਕਾਮਯਾਬ ਹੋ ਸਕੀਆਂ ਪੂਰਾ ਪੰਜਾਬੀ ਦਾ ਪ੍ਰਚਾਰ ਤੇ ਪ੍ਰਸਾਰ ਕਰਨ ਦੇ ਵਿੱਚ?
ਉਹ ਇਸ ਲਈ ਨਹੀਂ ਹੋ ਸਕਦੀਆਂ ਕਿ ਉਹ ਜਿਹੜੀ ਚੀਜ਼, ਜਿਹੜੀ ਗੱਲ ਨੂੰ ਖਤਮ ਕਰਨ ਲਈ ਬਣਾਈ ਹੋਵੇ, ਕਿਉਂਕਿ ਰਾਜਨੀਤੀ ਇੱਦਾਂ ਹੀ ਹੁੰਦੀ ਹੈ ਨਾ ਕਿ ਜੋ ਦਿਖਾਇਆ ਜਾ ਰਿਹਾ ਉਵੇਂ ਤਾਂ ਹੁੰਦੀ ਨਹੀਂ।
ਹੂੰ
ਠੀਕ, ਇਹ ਤਾਂ ਇਹ ਬਹੁਤ ਲੋਕਾਂ ਨੂੰ ਗੱਲ ਦਾ ਪਤਾ ਹੈ, ਬੜੀਆਂ ਉਦੋਂ ਕਿਤਾਬਾਂ ਲੇਖ ਛਪੇ ਸੀ ਕਿ ਅਸਲ 'ਚ ਜਿਹੜੀ ਪੰਜਾਬੀ ਯੂਨੀਵਰਸਿਟੀ ਪਟਿਆਲਾ 'ਚ ਬਣਾਈ ਜਾ ਰਹੀ ਹੈ ਉਹਦਾ ਮੰਤਵ ਕੀ ਹੈ, ਕਿ ਪੰਜਾਬੀ ਸੂਬੇ ਦੀ ਮੰਗ ਨੂੰ ਜਾਂ ਉਹ ਸਾਰੇ ਕਾਸੇ ਨੂੰ ਫਤਿਹ ਕਰਨਾ।
ਹੂੰ ਹੂੰ ਬਿਲਕੁਲ
ਮੈਂ ਜਿਹੜੀ ਗੱਲ ਪਹਿਲਾਂ ਕਰ ਰਿਹਾ ਸੀ ਉਹ ਉੱਥੇ ਹੀ ਹੈ
ਹੂੰ
ਕਿ ਜਿਹੜੀ ਸੰਭਾਵਨਾ ਗੁਰਮੁਖੀ ਲਿਪੀ ਪੰਜਾਬੀ ਬੋਲੀ 'ਚ ਭਵਿੱਖ ਦਾ ਬਦਲ ਬਣਨ ਦਾ ਪਈ ਸੀ, ਉਹਨੂੰ ਰੋਕਣ ਦਾ ਖੇਡਾ ਉਦੋਂ ਹੀ ਸ਼ੁਰੂ ਸੀ ਅੰਗਰੇਜ਼ਾਂ ਦੇ ਪੰਜਾਬ 'ਚ ਆਉਣ ਤੋਂ ਪਹਿਲਾਂ।
ਹੂੰ ਹੂੰ
ਤੇ ਜਿਹੜੀ ਯੂਨੀਵਰਸਿਟੀ ਤੁਸੀਂ ਨਾਂ ਲੈ ਰਹੇ ਹੋ, ਉਹ ਇਹ ਉਹਦੇ ਵਿੱਚ ਸ਼ਾਮਲ ਉਸ ਗੱਲ ਦੇ ਵਿੱਚ ਕਿ ਪੰਜਾਬੀ ਸੂਬਾ ਬਣਨ ਤੋਂ ਰੋਕਣ ਲਈ ਵੀ ਇਹ ਇੱਕ ਉਹਦਾ ਹੀ ਹਿੱਸਾ ਸੀ, ਉਹ ਜਿਹੜੀ ਲੜੀ ਚੱਲਦੀ ਆਉਂਦੀ ਸੀ।
ਹੂੰ
ਕਿਉਂਕਿ ਜਿੰਨਾ ਚਿਰ ਇਹ ਨਹੀਂ ਅਸੀਂ ਗੱਲ ਸਮਝਦੇ ਕਿ ਬੋਲੀ ਦਾ ਮਹੱਤਵ ਕਿੱਥੇ ਹੈ, ਲਿਪੀ ਦਾ ਮਹੱਤਵ ਕਿੱਥੇ ਹੈ, ਓਨਾ ਚਿਰ ਇੱਦਾਂ ਹੀ ਕਿਸੇ ਬੰਦੇ ਨੂੰ, ਕਿਸੇ ਘਟਨਾ ਨੂੰ ਦੋਸ਼ ਦੇਣਾ ਇੱਕ ਆਮ ਸਸਤਾ ਜਿਹਾ ਹੋ ਜਾਂਦਾ ਕੰਮ।
ਹੂੰ ਹੂੰ
ਪਰ ਅਸਲ ਮਸਲਾ ਇੱਥੇ ਹੀ ਹੈ ਕਿ ਅੱਜ ਦੀ ਹਾਲਤ ਬਾਰੇ ਵੀ ਜਿੰਨਾ ਅਸੀਂ ਪਿੱਛੇ ਜਾ ਕੇ ਵੇਖਦੇ ਹਾਂ, ਵੀ ਸੌਖਾ ਸਵਾਲ ਇਹ ਵੀ ਗੁਰੂ ਸਾਹਿਬ ਨੇ ਅਰਬੀ ਲਿਪੀ, ਸੰਸਕ੍ਰਿਤ ਲਿਪੀ ਔਰ ਦੇਵਨਾਗਰੀ ਲਿਪੀ ਦੇ ਹੁੰਦਿਆਂ ਇਹ ਲਿਪੀ ਨੂੰ ਕਿਉਂ ਚੁਣ ਲਿਆ?
ਹੂੰ
ਜੇ ਸੁਨੇਹਾ ਦੇਣ ਦਾ ਮਸਲਾ ਹੀ ਸੀ ਤਾਂ ਗੁਰੂ ਸਾਹਿਬ ਉਹਨਾਂ ਬੋਲੀਆਂ ਰਾਹੀਂ ਸੁਨੇਹਾ ਵੱਧ ਦੁਨੀਆ ਨੂੰ ਦੇ ਸਕਦੇ ਸੀ, ਪਰ ਉਹਨਾਂ ਨੇ ਇਹ ਅੱਖਰਾਂ ਨੂੰ, ਇਹਨਾਂ ਬੋਲਾਂ ਨੂੰ ਚੁਣ ਲਿਆ।
ਹੂੰ
ਤਾਂ ਇਹਦਾ ਮਤਲਬ ਇਹੀ ਸੀਗਾ ਕਿ ਜਿਹੜਾ ਸੁਨੇਹਾ ਵੱਖਰੇ ਰੂਪ 'ਚ ਦੇਣਾ ਉਹਨੇ ਵੱਖਰੇ ਅੱਖਰਾਂ 'ਚ ਆਪਣਾ ਪ੍ਰਬੰਧ ਸਥਾਪਿਤ ਕਰਨਾ, ਤਾਂ ਹੀ ਜਾਊਗਾ, ਤਾਂ ਹੀ ਉਹ ਬਚੂਗਾ।
ਹੂੰ
ਇੱਥੇ ਹੋਰ ਜਿੰਨੀਆਂ ਵੀ ਧਾਰਮਿਕ, ਅਧਿਆਤਮਿਕ, ਦਾਰਸ਼ਨਿਕ ਧਾਰਾਵਾਂ ਚੱਲੀਆਂ, ਉਹ ਓਨੀਆਂ ਕੁ ਬਚੀਆਂ ਜਿੰਨਾ ਕੁ ਉਹਨਾਂ ਦੀ ਲਿਪੀ ਅਤੇ ਬੋਲੀ ਉਹਨਾਂ ਕੋਲ ਸੀ।
ਹੂੰ
ਠੀਕ। ਤਾਂ ਦੁਨੀਆ ਜਿਹੜੀਆਂ ਬੋਲੀਆਂ ਹੁਣ ਮਰਨਗੀਆਂ ਵੀ, ਉਹਨਾਂ 'ਚ ਪਹਿਲਾ ਥਾਂ ਉਹਨਾਂ ਦਾ ਜਿਨ੍ਹਾਂ ਕੋਲ ਆਪਣੀਆਂ ਲਿਪੀਆਂ ਨਹੀਂ ਹਨ,
ਹੂੰ
ਦੂਜਾ ਉਹਨਾਂ ਦਾ ਜਿਨ੍ਹਾਂ ਦੀਆਂ ਲਿਪੀਆਂ ਤਾਂ ਹਨ ਪਰ ਕਿਸੇ ਹੋਰ ਨਾਲ ਮਿਲਦੀਆਂ ਨੇ। ਠੀਕ, ਵੀ ਜਿਵੇਂ ਇੱਥੇ ਆਪਣੇ ਬੋਲੀਆਂ ਜਾਂਦੀਆਂ ਹਿੰਦੁਸਤਾਨ 'ਚ, ਬੋਲੀਆਂ ਤਾਂ ਸੈਂਕੜਿਆਂ ਹਿਸਾਬ ਨਾਲ ਨੇ, ਪਰ ਲਿਪੀਆਂ ਚਾਰ ਪੰਜ ਨੇ।
ਹੂੰ ਹੂੰ
ਤਾਂ ਇਹ ਅਖੀਰ ਨੂੰ ਜਿਹੜੀ ਇੱਕ ਲਿਪੀ ਮੁੱਖ ਲਿਪੀ ਹੈ ਜਿਹੜੀ ਬੋਲੀ ਦੀ, ਬਾਕੀ ਬੋਲੀਆਂ ਉਹਦੇ ਵਿੱਚ ਰਲ ਜਾਣਗੀਆਂ। ਜਿਵੇਂ ਹਰਿਆਣਵੀ ਹੈ ਜਾਂ ਰਾਜਸਥਾਨੀ ਹੈ, ਉਹ ਕਿੱਥੋਂ ਤੱਕ ਜਾਣਗੇ ਆਪਣਾ, ਕਿਉਂਕਿ ਲਿਪੀ ਤਾਂ ਦੇਵਨਾਗਰੀ ਵਾਲੀ ਹੈ, ਉਹ ਉਹਦੇ 'ਚ ਜਾਣਗੇ।
ਹੂੰ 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 ਹੂੰ
ਠੀਕ, ਤਾਂ ਬੋਲੀਆਂ ਦਾ, ਲਿਪੀਆਂ ਦਾ ਮਸਲਾ ਜਿਹੜਾ ਇੱਥੇ ਹੈ ਕਿ ਜਿਹੜਾ ਗਿਆਨ ਪ੍ਰਬੰਧ ਬਣੂਗਾ ਉਹ ਕਿਸ ਤਰ੍ਹਾਂ ਦਾ ਬਣੂਗਾ, ਉਹ ਪਹਿਲਾਂ ਤੋਂ ਜਿਹੜੇ ਵੱਡੇ ਘਾਗ ਬੈਠੇ ਨੇ ਉਹਨਾਂ ਦਾ ਖਿਆਲ ਉੱਤੇ ਪਿਆ।
ਹੂੰ ਹੂੰ
ਉਸ ਪ੍ਰਸੰਗ 'ਚ ਅਸੀਂ ਦੇਖੀਏ ਕਿ ਪੰਜਾਬੀ ਦੀ ਜਿਹੜੀ ਹਾਲਤ ਹੈ ਉਹ ਇਸ ਤਰ੍ਹਾਂ ਕਿਉਂ ਹੈ।
ਹੂੰ
ਉਹਦੇ ਸ਼ਬਦ ਬਦਲਣ ਵਾਲੀ ਗੱਲ ਤੁਹਾਡੇ ਸਾਹਮਣੇ ਜਿਹੜੀ ਆ ਰਹੀ ਹੈ, ਉਹ ਤਾਂ ਜਿਹਨੂੰ ਕੀ ਕਹਿੰਦੇ ਅੰਗਰੇਜ਼ੀ ਵਾਲੇ ਟਿਪ ਆਫ ਆਈਸਬਰਗ ਹੈ ਨਾ, ਉਹ ਹੈ ਕਿ ਰੋਜ਼ਾਨਾ ਰੋਜ਼ਾਨਾ, ਜਿਵੇਂ ਕੋਈ ਕਵਿਤਾ ਹੈ ਪਤਾ ਨਹੀਂ ਕਿਹੜੇ ਸੁਰਜੀਤ ਪਾਤਰ ਦੀ ਸ਼ਾਇਦ, ਵੀ ਮੇਰੀ ਬੋਲੀ ਮਰ ਰਹੀ ਹੈ ਸ਼ਬਦ ਸ਼ਬਦ ਬਾਕ ਬਾਕ, ਉਹ ਤਾਂ ਮਰ ਰਹੀ ਜੀ ਮਹਾਰਾਜ ਵੀ ਉਹ ਇੱਕ ਵੱਡੀ ਖੇਡ ਦਾ ਹਿੱਸਾ ਹੈ।
ਹੂੰ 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 ਹੂੰ
ਤਾਂ ਉਹਦੇ ਲਈ ਉਨਾ ਹੀ ਵੱਡੀ ਖੇਡ ਨੂੰ ਸਮਝਣਾ ਜ਼ਰੂਰੀ ਹੈ ਜਿੰਨੀ ਕੁ ਵੱਡੀ ਸਾਡੀ ਸਾਡੇ ਸਾਹਮਣੇ ਇੱਥੇ ਵਿਛੀ ਹੋਈ ਬਿਸਾਤ ਹੈ ਜਿਹੜੀ।
ਹੂੰ ਸਾਡੇ ਕੋਲ ਬ- ਬੜਾ ਵੱਡਾ ਸਾਹਿਤ ਹੈ। ਪੰਜਾਬੀ ਲਿਟਰੇਚਰ ਦੀ ਜੇ ਗੱਲ ਕਰੀਏ, ਭਾਈ ਵੀਰ ਸਿੰਘ, ਬਹੁਤ ਸਾਰੇ ਬੀਰ ਕਾਵਿ ਨੇ ਸਾਡੇ ਕੋਲ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਗੁਰਬਾਣੀ ਹੈ, ਅਸੀਂ ਗੁਟਕਾ ਸਾਹਿਬ ਦੇ ਵਿੱਚ ਹਰ ਰੋਜ਼ ਪੰਜਾਬੀ ਪੜ੍ਹਦੇ ਹਾਂ ਜੋ ਸਿੱਖ ਨਿਤਨੇਮ ਕਰਦੇ ਨੇ। ਜੇ ਪੰਜਾਬੀ ਹੀ ਨਾ ਰਹੀ ਤਾਂ ਫਿਰ ਸਾਡੀਆਂ ਜਿਹੜੀਆਂ ਜੜ੍ਹਾਂ ਨੇ, ਸਾਡਾ ਜਿਹੜਾ ਸਿੱਖ ਇਤਿਹਾਸ ਹੈ ਜਾਂ ਪੰਜਾਬੀ ਵਿਰਸਾ ਹੈ, ਸਾਡੀ ਗੁਰਬਾਣੀ ਹੈ, ਫਿਰ ਉਹਦੀ ਹੋਂਦ ਕਿੰਨੀ ਕੁ ਰਹੇਗੀ?
ਨਾ ਵਾਲੀ ਤਾਂ ਨਹੀਂ ਗੱਲ ਹੈ ਕੋਈ, ਇਹ ਤਾਂ ਮੰਨ ਕੇ ਚੱਲੋ ਹੈ ਨਾ, ਨਹੀਂ ਤਾਂ ਨਹੀਂ ਇੱਥੇ ਆ ਸਕਦਾ।
ਹੂੰ ਹੂੰ ਹੂੰ
ਹਾਂ, ਅੱਜ ਦੀ ਘੜੀ ਜਿਹੜੀ ਅਸੀਂ ਸਾਡੀ ਪੀੜ੍ਹੀ ਜਿਉਂ ਰਹੀ ਹੈ ਵੀ ਸਾਡੀ ਕੀ, ਸਾਡਾ ਕੀ ਬਣੂਗਾ ਨਾ, ਜਿਹੜਾ ਅਸੀਂ ਪੰਜਾਬੀ ਦੇ ਵਿੱਚ ਜਿਉਂ ਰਹੇ ਹਾਂ, ਪਰ ਉਹਨੂੰ ਜਿਵੇਂ ਮੱਛੀ ਪਾਣੀ ਦੇ ਵਿੱਚ ਜਿਉਂਦੀ ਪਰ ਪਾਣੀ ਦਾ ਮੁੱਲ ਨਾ ਸਮਝਦੀ, ਉਹਨੂੰ ਬਾਹਰ ਕੱਢੋ ਤਾਂ ਲੱਗਦਾ ਪਤਾ।
ਹੂੰ ਹੂੰ ਹੂੰ
ਠੀਕ, ਅਸਲ ਮਸਲਾ ਇਹ ਹੈ ਕਿ ਸਾਡਾ ਸਾਰਿਆਂ ਦਾ ਕੀ ਬਣੂ ਵੀ ਅਸੀਂ ਪੰਜਾਬੀ ਦੇ ਵਿੱਚ ਜਿਉਂਦੇ ਹਾਂ, ਪੰਜਾਬੀ ਦੀ ਹਾਂ ਵੀ ਅਸੀਂ ਪੰਜਾਬੀ ਹਾਂ, ਠੀਕ ਹੈ, ਪਰ ਸਾਡੇ ਤੋਂ ਆਪ ਦੇ ਸ਼ਬਦਾਂ ਦੇ ਅਰਥ ਖੁੱਸ ਜਾਂਦੇ ਨੇ, ਅਸੀਂ ਵਰਤਦੇ ਸ਼ਬਦ ਹੋਰਾਂ ਦੇ ਹਾਂ ਅਤੇ ਲੱਗਦਾ ਵੀ ਉਹ ਆ ਕਿ ਬੋਲੀ ਹੋਰਾਂ ਦੀ ਵੱਡੀ ਹੈ, ਸਰਕਾਰੀ ਤੌਰ 'ਤੇ ਵੀ, ਵਪਾਰੀ ਤੌਰ 'ਤੇ ਵੀ, ਖੁਸ਼ੀ ਦੇ ਤੌਰ 'ਤੇ ਵੀ, ਵੀ ਇੰਨੇ ਕੁ ਸ਼ਬਦ ਤਾਂ ਆ ਹੀ ਜਾਂਦੇ ਹੁੰਦੇ ਨੇ, ਪੰਜਾਬੀ ਦਾ ਤਾਂ ਹਾਜ਼ਮਾ ਹੀ ਵੱਡਾ ਹੋ ਗਿਆ ਨਾ, ਇਹੋ ਜਿਹੀਆਂ ਗੱਲਾਂ ਕਰੀ ਜਾਣੀਆਂ, ਲੱਗੀ ਜਾਣਾ ਦੂਜਿਆਂ ਦੇ ਪਿੱਛੇ।
ਹੂੰ ਸਾਡੀ ਆਉਣ ਵਾਲੀਆਂ ਪੀੜ੍ਹੀਆਂ ਹੂੰ
ਇਹ ਮਸਲਾ ਹੈ ਕਿ ਸਾਡਾ ਕੀ ਬਣੂ ਜਿਨ੍ਹਾਂ ਦਾ ਦਾਅਵਾ ਥੋਥਾ ਜਾਂ ਖੋਖਾ ਹੈ ਜਾਂ ਭਰਮ ਵਾਲਾ ਹੈ, ਹੈ ਨਾ।
ਹੂੰ ਹੂੰ
ਉਹ ਤਾਂ ਜਿਹੜਾ ਗੁਰੂ ਦਾ ਦਰਜਾ ਜਿੰਨਾ ਅੱਖਰਾਂ ਜਿੰਨਾ ਬੋਲਣ 'ਚ ਹੋ ਗਿਆ, ਉਹ ਤਾਂ ਹੁਣ ਜਿੰਨਾ ਚਿਰ ਦੁਨੀਆ ਹੈ ਉਹ ਤਾਂ ਉਵੇਂ ਰਹਿਣਾ, ਉਹਨੂੰ ਨਹੀਂ ਕੋਈ ਤੋੜ ਸਕਦਾ।
ਹੂੰ ਹੂੰ ਹੂੰ
ਮਸਲਾ ਤਾਂ ਇਹ ਕਿ ਜਿਹੜੀ ਦਾਅਵੇਦਾਰੀ ਹੈ ਬੰਦਿਆਂ ਦੀ ਪੰਜਾਬ ਦੀ ਵਿਰਾਸਤ ਵਜੋਂ ਜਾਂ ਸਿੱਖਾਂ ਵਜੋਂ, ਉਹ ਇਹਨੂੰ ਕਿੰਨਾ ਸਮਝਦੇ, ਉਹ ਉਹਨੂੰ ਕਿੰਨਾ ਪਾਲਦੇ, ਅਸਲ ਮਸਲਾ ਬੰਦਿਆਂ ਦਾ ਹੈ।
ਹੂੰ ਹੂੰ
ਠੀਕ ਹੈ, ਸ਼ਬਦਾਂ ਨੇ ਨਾ ਬੁੱਢੇ ਹੋਣਾ ਨਾ ਪੁਰਾਣੇ ਹੋਣਾ, ਸ਼ਬਦ ਤਾਂ ਅਮਰ ਹੈ,
ਹੂੰ ਸਾਹਿਤ ਅਮੀਰ ਰਹਿੰਦਾ ਹੈ ਹਮੇਸ਼ਾ। ਹੂੰ ਤੇ ਪੰਜਾਬੀ ਭਾਸ਼ਾ ਨੂੰ ਕਿਵੇਂ ਬਚਾਇਆ ਜਾ ਸਕਦਾ ਹੈ? ਬਹੁਤ ਸਾਰੇ ਚਿੰਤਕ ਹਰ ਰੋਜ਼ ਪ੍ਰੋਟੈਸਟ ਵੀ ਕਰਦੇ ਨੇ, ਪੰਜਾਬੀ ਭਾਸ਼ਾ ਦਿਹਾੜੇ ਮੌਕੇ ਵੀ ਲਾਗੂ ਕਰਾਉਣ ਦੀ ਮੰਗ ਵੀ ਕੀਤੀ ਜਾਂਦੀ ਹੈ, ਪੰਜਾਬੀ ਭਾਸ਼ਾ ਨੂੰ ਬਚਾਉਣ ਲਈ ਉਪਰਾਲੇ ਵੀ ਕੀਤੇ ਜਾ ਰਹੇ ਨੇ ਜੋ ਪੰਜਾਬੀ ਭਾਸ਼ਾ ਪ੍ਰੇਮੀ ਨੇ। ਤੁਹਾਡੀ ਨਜ਼ਰੇ ਕਿਵੇਂ ਬਚਾਇਆ ਜਾ ਸਕਦਾ ਭਾਸ਼ਾ ਨੂੰ?
ਦੇਖੋ, ਮੈਂ ਜਿੰਨੀ ਵੀ ਆਪਾਂ ਗੱਲ ਕਰ ਰਹੇ ਮੈਂ ਉਸੇ ਹਿਸਾਬ ਨਾਲ ਹੀ ਕਰ ਰਿਹਾ।
ਹੂੰ
ਪਹਿਲੀ ਗੱਲ, ਮਸਲਾ ਬਚਾਉਣ ਦਾ ਨਹੀਂ ਹੈ, ਮਸਲਾ ਸਮਝਣ ਦਾ ਹੈ ਕਿ ਅਸੀਂ ਕਿਸੇ ਪੜਾਅ 'ਤੇ ਜਾ ਕੇ ਜਾਂ ਅੱਜ ਦੇ ਜਿਵੇਂ ਅੱਜ ਦਾ ਸਾਡਾ ਸਮਾਂ ਹੈ, ਆਪਣੀ ਬੋਲੀ ਨੂੰ ਕੀ ਸਮਝਦੇ ਹਾਂ ਜਾਂ ਬੋਲੀ ਨੂੰ ਕੀ ਸਮਝਦੇ ਹਾਂ।
ਹੂੰ ਹੂੰ। ਹੂੰ
ਦੂਜਾ, ਇਸ ਬੋਲੀ 'ਚ ਜੋ ਸਾਡੇ ਕੋਲ ਵਿਰਾਸਤ ਹੈ ਉਹਨੂੰ ਕਿਵੇਂ ਸਮਝਦੇ ਹਾਂ।
ਹੂੰ
ਠੀਕ ਹੈ, ਬਚਾਉਣਾ ਜਾਂ ਵਿਕਸਾਉਣਾ ਸਮਝਦਾ ਹੀ ਮਸਲਾ ਹੈ ਨਾ ਅਸਲ 'ਚ, ਵੀ ਕਿਸੇ ਨੂੰ ਲੱਗ ਰਿਹਾ ਖਤਰਾ ਹੈ, ਕਿਸੇ ਨੂੰ ਲੱਗਦਾ ਖਤਰਾ ਨਹੀਂ ਹੈ, ਕਿਉਂ ਲੱਗਦਾ, ਸਮਝਦਾ ਮਸਲਾ ਬੰਦੇ ਦੀ।
ਹੂੰ ਹੂੰ
ਠੀਕ ਹੈ, ਹਾਂ, ਅਸੀਂ ਕਰ ਕੀ ਸਕਦੇ ਹਾਂ ਉਹਦੇ ਲਈ ਪਹਿਲਾਂ ਤਾਂ ਇਹੀ ਹੈ ਕਿ ਜਿਹੜੇ ਬੰਦੇ ਲੱਗਦਾ ਕਿ ਪੜ੍ਹੇ ਨੇ ਇਹ ਕਰਨਗੇ ਨਾ, ਇਸ ਗੱਲ 'ਚ ਇੱਦਾਂ ਨਹੀਂ ਹੁੰਦਾ।
ਹੂੰ
ਦੁਨੀਆ 'ਚ ਬੋਲੀਆਂ ਦੇ ਬਹੁਤੇ ਸ਼ਬਦ ਨਵੇਂ ਹੈ ਜਿਹੜੇ ਉਹ ਬੱਚੇ ਜਾਂ ਜਿਹੜੇ ਲਿਖਾਰੀ ਹੁੰਦੇ, ਕਵੀ ਸਾਹਿਤਕਾਰ ਹੁੰਦੇ ਉਹ, ਜਾਂ ਕੋਈ ਜਿਹੜੇ ਸੋਚਣ ਵਾਲੇ ਬੰਦੇ ਜਿਹਨਾਂ ਨੂੰ ਦਰਸ਼ਕ ਕਹਿੰਦੇ ਉਹ ਹਨ, ਉਹ ਸ਼ਬਦਾਂ ਨੂੰ ਲੈ ਕੇ ਆਉਂਦੇ ਨੇ। ਹੁਣ ਆਪਣੇ ਕੀ ਕਰਦੇ ਹੈ ਕਿ ਇੱਕ ਤਾਂ ਜਦੋਂ ਕੋਈ ਸੋਚਦਾ ਵੀ ਬਚਾਈਏ ਅਸੀਂ, ਉਹ ਪਹਿਲਾਂ ਹੀ ਕਰਦਾ ਵੀ ਦੁਨੀਆ 'ਚ ਜੋ ਪਿਆ ਗਿਆਨ ਧਿਆਨ ਉਹ ਪੰਜਾਬੀ 'ਚ ਉਲਥਾ ਲਓ, ਉਹਦਾ ਅਨੁਵਾਦ ਕਰ ਲਓ।
ਹੂੰ ਹੂੰ
ਅਤੇ ਅਨੁਵਾਦ ਫਿਰ ਕਿਵੇਂ ਕਰਦੇ ਆ? ਸ਼ਬਦਾਂ ਦਾ ਜਾਂ ਵਾਕਾਂ ਦਾ।
ਇਹ ਤਾਂ ਐਵੇਂ ਡੰਗ ਟਪਾਊ ਕੰਮ ਹੈ, ਟਾਕੀ ਲਾਉਣ ਵਾਲਾ ਕੰਮ। ਪਹਿਲਾ ਮਸਲਾ ਇਹ ਹੈ ਇਹਦੇ 'ਚ ਜੋ ਮੈਨੂੰ ਸਮਝ ਪੈਂਦਾ ਕਿ ਜਿਸ ਚੀਜ਼ ਦਾ ਸਾਡੇ ਲੋਕਾਂ ਦੇ ਮਨ 'ਤੇ ਛੱਪਾ ਬੈਠਿਆ ਹੋਇਆ, ਮਿਸਾਲ ਵਜੋਂ ਮੈਂ ਦੋ ਤਿੰਨ ਥਾਵਾਂ 'ਤੇ ਉਹਨਾਂ ਸਮਾਗਮਾਂ 'ਚ ਗਿਆ ਜਿੱਥੇ ਇਹ ਕੋਸ਼ਿਸ਼ ਕੀਤੀ ਗਈ ਕਿ ਸਾਰਾ ਕੁਝ ਪੰਜਾਬੀ 'ਚ ਪੜ੍ਹਾਇਆ ਜਾਵੇ, ਤਾਂ ਉੱਥੇ ਜਿਹੜੇ ਪੰਜਾਬੀ ਬੰਦੇ ਵਿਗਿਆਨ ਦੇ ਖੇਤਰ 'ਚ ਆਏ ਉਹ ਸਾਰੇ ਪੱਕੇ ਵੀ ਬਸ ਨਾ ਜੀ ਵਿਗਿਆਨ ਨਹੀਂ ਪੰਜਾਬੀ 'ਚ ਪੜ੍ਹਾਇਆ ਜਾ ਸਕਦਾ, ਡਾਕਟਰੀ ਨਾ ਪੰਜਾਬੀ 'ਚ ਨਹੀਂ ਪੜ੍ਹਾਈ ਜਾ ਸਕਦੀ, ਇੰਜੀਨੀਅਰਿੰਗ ਨਾ ਪੰਜਾਬੀ 'ਚ ਨਹੀਂ ਪੜ੍ਹਾਈ ਜਾ ਸਕਦੀ।
ਹੂੰ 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 ਬਿਲਕੁਲ ਇਹ ਧਾਰਨਾ ਹੈ। ਹੂੰ
ਮੈਂ ਇੱਕ ਸੱਜਣ ਨੂੰ ਪੁੱਛਿਆ, ਮੈਂ ਕਿਹਾ ਵੀ ਇਹ ਸਾਰਾ ਜਿਹੜਾ ਇਹ ਪਸਾਰਾ ਹੈ ਵੀ ਅੱਗ ਹਵਾ ਪਾਣੀ ਮਿੱਟੀ ਤੋਂ ਬਿਨਾਂ ਭਲਾ ਕੀ ਹੈ?
ਹੂੰ ਹੂੰ
ਅਖੀਰ ਤਾਂ ਇਹੀ ਪੜ੍ਹਦੇ ਆ ਨਾ ਵੀ ਅਸੀਂ ਪੰਜ ਤੱਤਾਂ ਦੇ ਹਾਂ, ਤੇ ਸਦੀਆਂ ਤੋਂ ਸ਼ਬਦ ਸਾਡੇ ਘਰ ਚੱਲੇ ਆਉਂਦੇ ਨੇ।
ਹੂੰ ਹੂੰ
ਜੋ ਤੁਸੀਂ ਕਹਿ ਰਹੇ ਹੋ ਕਿ ਆਹ ਨਹੀਂ ਪੜ੍ਹਾਇਆ ਜਾ ਸਕਦਾ ਜਾਂ ਉਹ ਨਹੀਂ ਪੜ੍ਹਾਇਆ ਜਾ ਸਕਦਾ, ਉਹ ਕੁਛ ਬਾਹਰ ਹੈ ਇਹਦੇ ਤੋਂ।
ਹੂੰ
ਠੀਕ, ਪਹਿਲਾ ਪੜਾਅ ਇਹਦੇ 'ਚ ਇਹੀ ਹੈ ਕਿ ਸਾਡੇ ਇਹ ਗੱਲ ਸਮਝ ਆ ਜਾਵੇ ਕਿ ਇਹ ਜਿਹੜੀ ਵਿਸ਼ੇ ਵੰਡ ਇੰਨੀ ਬਾਹਲੀ ਔਖੀ ਕੀਤੀ ਹੋਈ ਹੈ, ਅਸੀਂ ਇਹਨੂੰ ਕਿੰਨਾ ਸੌਖਾ ਕਰ ਸਕਦੇ ਹਾਂ ਆਪਦੇ ਧੀਆਂ ਪੁੱਤਾਂ ਵਾਸਤੇ।
ਹੂੰ ਹੂੰ
ਠੀਕ ਹੈ, ਕਿ ਅਖੀਰ ਨੂੰ ਇਹ ਅੱਗ ਹਵਾ ਪਾਣੀ ਮਿੱਟੀ ਹੈ, ਸਾਰਾ ਜਿਹੜਾ ਦਿਸਦਾ ਹੋਇਆ ਪਸਾਰ ਹੈ, ਉਹਦੇ 'ਚ ਹੀ ਸਾਰੇ ਗਿਆਨ ਧਿਆਨ ਦੀਆਂ ਸ਼ਾਖਾਵਾਂ ਫੁੱਟਦੀਆਂ ਨੇ ਕਵਿਤਾਵਾਂ ਤੱਕ ਲੈ ਕੇ।
ਹੂੰ
ਜਿੰਨਾ ਸੌਖਾ ਅਸੀਂ ਆਪਣੇ ਸ਼ਬਦਾਂ 'ਚ ਆਪਣੇ ਬੱਚਿਆਂ ਲਈ ਇਹ ਜਿਹੜਾ ਵਿਗਿਆਨ ਹੈ, ਜਿਹਨੂੰ ਡਾਕਟਰੀ ਕਹਿੰਦੇ ਆ, ਜਿਹਨੂੰ ਇੰਜੀਨੀਅਰਿੰਗ ਕਹਿੰਦੇ, ਜੋ ਵੀ ਕੁਝ ਕਹਿੰਦੇ ਨੇ, ਉਹਨੂੰ ਅਸੀਂ ਸੌਖਾ ਆਪਣੇ ਬੱਚਿਆਂ ਨੂੰ ਸਮਝਾ ਸਕਦੇ ਹਾਂ ਵੀ ਆਹ ਇੰਨਾ ਕੁ ਹੈ।
ਹੂੰ ਹੂੰ
ਉਹਦੀ ਜਿਹੜੀ ਵਪਾਰਕ ਤੌਰ 'ਤੇ ਜਾਂ ਰਾਜਨੀਤਿਕ ਤੌਰ 'ਤੇ ਔਖ ਪੈਦਾ ਕੀਤੀ ਗਈ ਹੈ, ਠੀਕ ਹੈ, ਉਹ ਹੈ ਪਹਿਲਾ ਪੜਾਅ ਕਿ ਉਹਦੇ ਲਈ ਸ਼ਬਦ ਸੌਖੇ ਲੈ ਕੇ ਆਉਣੇ।
ਹੂੰ ਹੂੰ
ਦੂਸਰਾ ਇੰਨਾ ਹੈ ਕਿ ਸਾਡੇ ਕੋਲ ਜਿਹੜੇ ਪਹਿਲਾਂ ਸ਼ਬਦ ਮੌਜੂਦ ਨੇ, ਅਸੀਂ ਉਹਨਾਂ ਨੂੰ ਨਵੇਂ ਅਰਥਾਂ 'ਚ ਕਿੱਦਾਂ ਵਰਤ ਸਕਦੇ ਹਾਂ।
ਹੂੰ
ਠੀਕ ਹੈ, ਕਿਉਂਕਿ ਇੱਕ ਸ਼ਬਦ ਇੱਕ ਸਮੇਂ ਬਾਅਦ ਜਦੋਂ ਸਾਡੇ ਕੋਲ ਚੀਜ਼ਾਂ ਨਹੀਂ ਰਹਿੰਦੀਆਂ, ਸ਼ਬਦ ਸਾਡੇ ਕੋਲ ਰਹਿੰਦੇ ਨੇ।
ਹੂੰ
ਠੀਕ ਹੈ, ਮੰਨ ਲਓ ਚਰਖਾ ਹੈ, ਹੁਣ ਲੋਕੀ ਘਰਾਂ 'ਚ ਕਤਨੋਂ ਹਟ ਗਏ ਨੇ, ਪਰ ਚਰਖਾ ਸ਼ਬਦ ਤਾਂ ਪਿਆ ਨਾ।
ਹੂੰ ਬਿਲਕੁਲ।
ਠੀਕ, ਤਾਂ ਹੁਣ ਮੈਨੂੰ ਯਾਦ ਆ ਸਾਡਾ ਦ- ਜਿਹੜਾ ਦਾਦਾ ਸੀ ਸਾਡਾ, ਉਹ ਜਦੋਂ ਉੱਧਰੋਂ ਵਾਪਸ ਆਇਆ ਤਾਂ ਉਹ ਦੱਸੇ ਵੀ ਉਹਦੇ ਕੋਲੇ ਗਾਉਂਦਾ ਚਰਖਾ ਸੀ।
ਹੂੰ ਹੂੰ
ਤੇ ਸਾਨੂੰ ਸਮਝ ਪਿਆ ਗਾਉਂਦਾ ਚਰਖਾ ਕੀ ਸੀ, ਗ੍ਰਾਮੋਫੋਨ ਸੀ, ਉਹ ਤਵਿਆਂ ਵਾਲੀ ਮਸ਼ੀਨ ਜਿਹਨੂੰ ਕਹਿੰਦੇ ਆ ਨਾ।
ਹੂੰ
ਤੇ ਜਿੱਦਾਂ ਹੁਣ ਮੈਨੂੰ ਯਾਦ ਆ ਕਿ ਜਿਹੜੀ ਉਹ ਜਿਹਨੂੰ ਕਿ ਟਾਰਚ ਕਹਿੰਦੇ ਆ ਨਾ, ਤਾਂ ਉਹ ਸਾਡੀ ਦਾਦੀ ਉਹਨੂੰ ਚੋਰਬੱਤੀ ਕਹਿੰਦੀ ਸੀ।
ਹੂੰ
ਤਾਂ ਚੀਜ਼ਾਂ ਨਵੀਆਂ ਆਈਆਂ ਤੇ ਸ਼ਬਦ ਪੁਰਾਣਿਆਂ ਨੇ ਨਵੇਂ ਅਰਥ ਗ੍ਰਹਿਣ ਕੀਤੇ, ਦੁਨੀਆ ਸਾਰੀ ਐਵੇਂ ਹੀ ਚੱਲਦੀ ਹੈ।
ਹੂੰ
ਤੇ ਇਹ ਜਮਾਂ ਬਹੁਤ ਹੀ ਸੌਖਾ ਜਿਹਾ ਰਾਹ ਹੈ।
ਹੂੰ
ਜਦੋਂ ਸਾਡਾ ਧਿਆਨ ਆਮ ਬੰਦੇ ਪੱਧਰ 'ਤੇ ਇਹ ਹੋ ਜੂ ਕਿ ਆਹੀ ਸ਼ਬਦਾਂ ਨਾਲ ਆਹ ਚੀਜ਼ਾਂ ਨੂੰ ਸਾਰੀਆਂ ਨੂੰ ਜਾਣ ਸਕਦੇ ਹਾਂ ਅਸੀਂ, ਠੀਕ।
ਹੂੰ
ਵੀ ਅਖੀਰ ਨੂੰ ਕੀ ਹੈ ਇਹ?
ਹੂੰ
ਬੰਦੇ ਦੀ ਛਾਂ ਫੜਦਾ।
ਹੂੰ
ਠੀਕ। ਇੱਕ ਮੈਨੂੰ ਬੰਦਾ ਕਹਿੰਦਾ ਵੀਡੀਓ ਐਡੀਟਰ ਨੂੰ ਕੀ ਕਹਿਣਾ ਜੀ? ਮੈਂ ਕਿਹਾ ਭਰਾਵਾ ਛਾਂ ਹੈ।
ਹੂੰ
ਸਾਡੇ ਘਰਾਂ 'ਚ ਹਰ ਥਾਂ ਮੋੜ ਤੇ ਮੋਚੀ ਹੁੰਦੇ ਸੀ, ਇਹੀ ਹੈ ਨਾ ਐਡੀਟਿੰਗ ਕੀ ਹੋ।
ਹੂੰ ਹੂੰ
ਠੀਕ। ਵੀ ਬੰਦੇ ਚੀਰ ਫਾੜ ਡਾਕਟਰ ਕਰਦਾ, ਉਹ ਵੀ ਉਹ ਟਾਂਕਾ ਤੋਂ ਹੀ ਹੈ।
ਹੂੰ ਹੂੰ
ਠੀਕ। ਅਖੀਰ ਨੂੰ ਕੰਮ ਤਾਂ ਬਹੁਤ ਸੌਖਾ ਹੈ, ਪਰ ਉਹ ਵੱਡੇ ਜਿਹੜੇ ਸ਼ਬਦ ਦੂਜੇ ਥਾਂ ਉਧਾਰ ਆਉਂਦੇ, ਐਂ ਲੱਗਦਾ ਬਹੁਤ ਔਖਾ ਖੇਡਾ ਹੈ।
ਹੂੰ
ਇਹ ਜਿਹੜਾ ਸਿੱਧਾ ਤੇ ਸੌਖਾ ਕਰਨਾ ਹੈ ਸ਼ਬਦਾਂ ਨੂੰ ਆਪਣੇ ਧੀਆਂ ਪੁੱਤਾਂ ਸਾਹਮਣੇ, ਇਹ ਅੱਧੀ ਲੜਾਈ ਜਿੱਤਣ ਦੇ ਬਰਾਬਰ ਹੈ।
ਹੂੰ
ਠੀਕ ਹੈ। ਦੂਸਰਾ ਹੈ ਕਿ ਅਸਲੀ ਸਵਾਲ ਹੁੰਦਾ ਕਿ ਕੋਈ ਬੋਲੀ ਜਿਹੜਾ ਮਾਂ-ਬਾਪ ਜਾਂ ਵੱਡਾ ਬੱਚੇ ਸਾਹਮਣੇ ਬੋਲ ਰਿਹਾ, ਉਹਦੇ ਮਨ 'ਚ ਸਤਿਕਾਰ ਕਿੰਨਾ ਹੈ, ਕਿਹੜਿਆਂ ਸ਼ਬਦਾਂ ਲਈ ਹੈ, ਉਹ ਬੱਚੇ ਨੇ ਹਾਸਲ ਕਰਨਾ।
ਹੂੰ ਹੂੰ
ਹੁਣ ਸਾਡੇ ਲੋਕੀ ਘਰਾਂ ਆਏ ਬੰਦੇ ਨੂੰ ਕਹਿੰਦੇ ਆ ਬੱਚੇ ਨੂੰ ਵੀ ਇਹਨੂੰ ਏ ਬੀ ਸੀ ਸੁਣਾ ਦੇ, ਇਹਨੂੰ ਅੰਗਰੇਜ਼ੀ ਦਾ ਇੱਕ ਦੂਆ ਸੁਣਾ ਦੇ, ਤਾਂ ਬੱਚੇ 'ਤੇ ਅਸਰ ਪੈਂਦਾ ਸੀ।
ਹੂੰ ਹੂੰ
ਪਹਿਲਾਂ ਇਹ ਕਿ ਅਸੀਂ ਆਪਣੇ ਧੀਆਂ ਪੁੱਤਾਂ ਸਾਹਮਣੇ ਆਪਣੇ ਸ਼ਬਦਾਂ ਦਾ ਸਨਮਾਨ ਆਪ ਕਰਕੇ ਦਿਖਾਈਏ ਤੇ ਬੱਚੇ ਕਰਨਗੇ।
ਹੂੰ ਹੂੰ
ਤੀਸਰਾ ਕਿ ਜਿਵੇਂ ਦੁਨੀਆ ਚੱਲਦੀ ਹੈ ਤੇ ਜਿਵੇਂ ਦੁਨੀਆ ਚੱਲੂਗੀ, ਉਹਦਾ ਇੱਕ ਖਿਆਲ ਹਰੇਕ ਕੋਲੇ ਹੁੰਦਾ।
ਹੂੰ
ਅਸੀਂ ਆਪਣੇ ਬੱਚਿਆਂ 'ਚ, ਆਪਣੀ ਬੋਲੀ 'ਚ, ਆਪਣੇ ਸ਼ਬਦਾਂ 'ਚ ਇਹ ਕਿੰਨਾ ਠੋਸ ਰੂਪ 'ਚ ਦੇ ਸਕਦੇ।
ਹੂੰ
ਕਿਉਂਕਿ ਮਨੁੱਖ ਨੇ ਇੱਕ ਸੁਪਨੇ ਦਾ, ਇੱਕ ਖਿਆਲ ਦਾ, ਇੱਕ ਆਦਰਸ਼ ਦਾ ਪਿੱਛਾ ਕਰਨਾ ਹੁੰਦਾ।
ਹੂੰ
ਹੁਣ punjabi 'ਚ ਇਹੀ ਕਹਿਣਗੇ ਵੀ ਗੁਰਬਾਣੀ ਦਾ ਧਾਰਮਿਕ ਹੈ ਜੀ।
ਹੂੰ
ਜਿਹੜੇ ਜ਼ਿੰਦਗੀ ਨੂੰ ਵੰਡ ਕੇ ਵੇਖਦੇ ਨੇ,
ਹੂੰ
ਉਹ ਬੱਚਿਆਂ ਲਈ ਸੁਨਹਿਰਾ ਭਵਿੱਖ ਕਿਵੇਂ ਲੈ ਕੇ ਆਉਣਗੇ?
ਹੂੰ
ਇਹ ਜ਼ਰੂਰ ਮਸਲਾ ਕਿ ਅੱਗੇ ਵਾਸਤੇ ਜਿਹੜਾ ਇੱਕ ਸੁਪਨਾ ਹੈ, ਉਹ ਆਪਣੀ ਬੋਲੀ 'ਚ ਅਸੀਂ ਕਿੰਨਾ ਬਿਹਤਰ ਦਿਖਾ ਸਕਦੇ ਹਾਂ, ਜਿਹੜੇ 'ਤੇ ਸਰਬੱਤ ਦਾ ਭਲਾ ਦਿਸਦਾ ਹੁੰਦਾ।
ਹੂੰ
ਸਾਡੇ ਤਾਂ ਇੱਥੇ ਪਰੰਪਰਾ 'ਚ ਪਿਆ, ਅਸੀਂ ਹਰ ਥਾਂ 'ਤੇ ਕਰਕੇ ਦਿਖਾ ਰਹੇ ਹਾਂ ਸਦੀਆਂ ਤੋਂ।
ਹੂੰ
ਆਮ ਤੌਰ 'ਤੇ ਲੋਕਾਂ ਕੋਲ ਸੁਪਨਾ ਹੀ ਹੁੰਦਾ, ਉਹਦੀ ਅਭਿਆਸ ਦੀ ਕੋਈ ਗਵਾਹੀ ਨਹੀਂ ਹੁੰਦੀ।
ਹੂੰ
ਸਾਡੇ ਕੋਲ ਤਾਂ ਗਵਾਹੀ ਵੱਡੀ ਪਈ ਹੈ, ਇਹ ਸੁਪਨਾ ਸਾਡੇ ਸੱਚ ਨਾਲ ਬੁਣਿਆ ਨਹੀਂ ਗਿਆ, ਦੁਨੀਆ ਸਾਹਮਣੇ ਪੇਸ਼ ਨਹੀਂ ਹੋਇਆ।
ਹੂੰ
ਇਹ ਸੁਪਨਾ ਪੇਸ਼ ਕਰਨਾ, ਜੋ ਦੁਨੀਆ ਦਾ ਖਿ ਗਿਆਨ ਧਿਆਨ ਦਾ ਖਿਲਾਰਾ ਉਹਨੂੰ ਸੌਖਾ ਕਰਨਾ, ਆਪਣੇ ਬੱਚਿਆਂ ਸਾਹਮਣੇ ਸਨਮਾਨ ਸਹਿਤ ਆਪਣੇ ਸ਼ਬਦਾਂ ਨੂੰ ਬੋਲਣਾ, ਇਹ ਤਿੰਨ ਗੱਲਾਂ ਬਹੁਤ ਹੀ ਬੁਨਿਆਦੀ ਨੇ।
ਹੂੰ
ਇੰਨਾ ਕਰਨ ਨਾਲ ਜੋ ਸਾਨੂੰ ਲੱਗਦਾ ਕਿ ਪੰਜਾਬੀ ਦੇ ਮਸਲੇ 'ਚ ਨਹੀਂ ਹੋਇਆ ਜਾਂ ਹੋਣਾ ਚਾਹੀਦਾ, ਉਹ ਸਾਰਾ ਇਹਦੇ ਨਾਲ ਜੁੜ ਕੇ ਹੱਲ ਹੋ ਸਕਦਾ।
ਹੂੰ ਠੀਕ ਹੈ ਸਰ, ਬਹੁਤ ਬਹੁਤ ਸ਼ੁਕਰੀਆ ਸਾਡੇ ਨਾਲ ਜੁੜਨ ਲਈ।
ਮੈਨੂੰ ਇੱਦਾਂ ਹੀ ਲੱਗਦਾ। ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਸੋ ਇਹ ਸੀ ਅੱਜ ਦੀ ਖਾਸ ਪੇਸ਼ਕਸ਼। ਸਾਡੇ ਨਾਲ ਖਾਸ ਮਹਿਮਾਨ ਸੀ ਡਾਕਟਰ ਸੇਵਕ ਸਿੰਘ। ਅਗਲੇ ਐਪੀਸੋਡ ਦੇ ਵਿੱਚ ਫੇਰ ਹਾਜ਼ਰ ਹੋਵਾਂਗੇ, ਤਦ ਤੱਕ ਲਈ ਤੁਸੀਂ ਵੇਖਦੇ ਰਹੋ ਸੱਚ ਦਾ ਨਿਰੰਤਰ ਵਹਿੰਦਾ ਦਰਿਆ, Satluj TV.